ਓਮ ਸ਼ਾਂਤੀ। ਅੱਜ ਸੁਣਦੇ ਹਾਂ ਗਿਆਰਾਂ ਜੂਨ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਹੁਣ ਤੁਹਾਨੂੰ ਸੰਪੂਰਨ ਬਣਨਾ ਹੈ ਕਿਉਂਕਿ ਵਾਪਿਸ ਘਰ ਜਾਣਾ ਹੈ, ਫਿਰ ਪਾਵਨ ਦੁਨੀਆ ਵਿੱਚ ਆਉਣਾ ਹੈ। ਪ੍ਰਸ਼ਨ ਹੈ, ਸੰਪੂਰਨ ਪਾਵਨ ਬਣਨ ਦੀ ਯੁਕਤੀ ਕਿਹੜੀ ਹੈ? ਸੰਪੂਰਨ ਪਾਵਨ ਬਣਨ ਦੀ ਯੁਕਤੀ ਕਿਹੜੀ ਹੈ? ਉੱਤਰ, ਸੰਪੂਰਨ ਪਾਵਨ ਬਣਨਾ ਹੈ ਤਾਂ ਪੂਰਾ ਬੈਗਰ ਬਣੋ, ਦੇਹ ਸਹਿਤ ਸਭ ਸੰਬੰਧਾਂ ਨੂੰ ਭੁੱਲੋ, ਮੈਨੂੰ ਯਾਦ ਕਰੋ ਤਾਂ ਪਾਵਨ ਬਣੋਗੇ। ਹੁਣ ਤੁਸੀਂ ਇਹਨਾਂ ਅੱਖਾਂ ਨਾਲ ਜੋ ਕੁਝ ਦੇਖਦੇ ਹੋ ਸਭ ਵਿਨਾਸ਼ ਹੋਣਾ ਹੈ। ਇਸ ਲਈ ਧਨ ਸੰਪਤੀ ਵੈਭਵ ਆਦਿ ਸਭ ਨੂੰ ਭੁੱਲ ਬੈਗਰ ਬਣੋ। ਅਜਿਹੇ ਬੈਗਰ ਹੀ ਪ੍ਰਿੰਸ ਬਣਦੇ ਨੇ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਪ੍ਰਤੀ ਰੂਹਾਨੀ ਬਾਪ ਸਮਝਾ ਰਹੇ ਨੇ। ਬੱਚੇ ਤਾਂ ਚੰਗੀ ਤਰ੍ਹਾਂ ਸਮਝਦੇ ਨੇ ਕਿ ਸ਼ੁਰੂ ਵਿੱਚ ਆਤਮਾਵਾਂ ਸਭ ਪਵਿੱਤਰ ਰਹਿੰਦੀਆਂ ਨੇ, ਅਸੀਂ ਹੀ ਪਾਵਨ ਸੀ। ਪਤਿਤ ਤੇ ਪਾਵਨ ਇਹ ਆਤਮਾ ਦੇ ਲਈ ਕਿਹਾ ਜਾਂਦਾ ਹੈ। ਆਤਮਾ ਪਾਵਨ ਹੈ ਤਾਂ ਸੁੱਖ ਹੈ, ਬੁੱਧੀ ਵਿੱਚ ਆਉਂਦਾ ਹੈ। ਅਸੀਂ ਪਾਵਨ ਬਣਾਂਗੇ ਤਾਂ ਪਾਵਨ ਦੁਨੀਆ ਦੇ ਮਾਲਿਕ ਬਣਾਂਗੇ। ਇਸ ਦੇ ਲਈ ਪੁਰਸ਼ਾਰਥ ਕਰਦੇ ਹਾਂ। ਪੰਜ ਹਜ਼ਾਰ ਵਰੇ ਪਹਿਲੇ ਪਾਵਨ ਦੁਨੀਆ ਸੀ, ਉਸ ਵਿੱਚ ਅੱਧਾ ਕਲਪ ਤੁਸੀਂ ਪਾਵਨ ਸੀ, ਬਾਕੀ ਰਿਹਾ ਅੱਧਾ ਕਲਪ। ਇਹ ਗੱਲਾਂ ਹੋਰ ਕੋਈ ਸਮਝ ਨਹੀਂ ਸਕਦੇ। ਤੁਸੀਂ ਜਾਣਦੇ ਹੋ ਪਤਿਤ ਪਾਵਨ ਸੁੱਖ ਦੁੱਖ ਦਿਨ ਤੇ ਰਾਤ ਅੱਧਾ ਅੱਧਾ ਹੈ। ਜੋ ਚੰਗੇ ਸਮਝਦਾਰ ਨੇ, ਜਿਨ੍ਹਾਂ ਨੇ ਬਹੁਤ ਭਗਤੀ ਕੀਤੀ, ਉਹ ਚੰਗੀ ਤਰ੍ਹਾਂ ਸਮਝਣਗੇ। ਬਾਪ ਕਹਿੰਦੇ ਨੇ, ਮਿੱਠੇ ਬੱਚੋ, ਤੁਸੀਂ ਪਾਵਨ ਸੀ, ਨਵੀਂ ਦੁਨੀਆ ਵਿੱਚ ਸਿਰਫ ਤੁਸੀਂ ਹੀ ਸੀ, ਬਾਕੀ ਜੋ ਐਨੇ ਸਭ ਹੈ ਉਹ ਸ਼ਾਂਤੀ ਧਾਮ ਵਿੱਚ ਸੀ। ਪਹਿਲੇ ਪਹਿਲੇ ਅਸੀਂ ਪਾਵਨ ਸੀ, ਬਹੁਤ ਥੋੜੇ ਸੀ। ਫਿਰ ਨੰਬਰਵਾਰ ਮਨੁੱਖ ਸ੍ਰਿਸ਼ਟੀ ਵ੍ਰਿੱਧੀ ਨੂੰ ਪਾਉਂਦੀ ਹੈ। ਹੁਣ ਤੁਸੀਂ ਮਿੱਠੇ ਮਿੱਠੇ ਬੱਚਿਆਂ ਨੂੰ ਕੌਣ ਸਮਝਾ ਰਿਹਾ ਹੈ? ਬਾਪ। ਆਤਮਾਵਾਂ ਨੂੰ ਪਰਮਾਤਮਾ ਬਾਪ ਸਮਝਾਉਂਦੇ ਨੇ। ਇਸ ਨੂੰ ਕਿਹਾ ਜਾਂਦਾ ਹੈ ਸੰਗਮ, ਇਸ ਨੂੰ ਕੁੰਭ ਕਿਹਾ ਜਾਂਦਾ। ਮਨੁੱਖ ਇਸ ਸੰਗਮ ਯੁੱਗ ਨੂੰ ਭੁੱਲ ਗਏ ਨੇ। ਬਾਬਾ ਨੇ ਸਮਝਾਇਆ, ਯੁੱਗ ਚਾਰ ਹੁੰਦੇ ਨੇ, ਪੰਜਵਾਂ ਛੋਟਾ ਜਿਹਾ ਲੀਪ ਸੰਗਮ ਯੁੱਗ ਹੈ। ਐਸੀ ਉਮਰ ਛੋਟੀ ਹੈ। ਬਾਪ ਕਹਿੰਦੇ ਨੇ, ਮੈਂ ਇਹਨਾਂ ਦੀ ਵਾਨਪ੍ਰਸਥ ਅਵਸਥਾ ਵਿੱਚ ਪ੍ਰਵੇਸ਼ ਕਰਦਾ ਹਾਂ। ਬਹੁਤ ਜਨਮਾਂ ਦੇ ਅੰਤ ਦੇ ਵੀ ਅੰਤ ਵਿੱਚ। ਬੱਚਿਆਂ ਨੂੰ ਇਹ ਖਾਤਰੀ ਹੈ ਨਾ ਕਿ ਬਾਪ ਨੇ ਇਹਨਾਂ ਵਿੱਚ ਪ੍ਰਵੇਸ਼ ਕੀਤਾ ਹੈ। ਇਹਨਾਂ ਦੀ ਵੀ ਬਾਇਓਗ੍ਰਾਫੀ ਸੁਣਾਈ ਹੈ। ਬਾਪ ਨੇ ਇਹਨਾਂ ਵਿੱਚ ਪ੍ਰਵੇਸ਼ ਕੀਤਾ, ਇਹਨਾਂ ਦੀ ਬਾਇਓਗ੍ਰਾਫੀ ਸੁਣਾਈ। ਬਾਪ ਕਹਿੰਦੇ, ਮੈਂ ਆਤਮਾਵਾਂ ਨਾਲ ਗੱਲ ਕਰਦਾ ਹਾਂ। ਆਤਮਾ ਤੇ ਸਰੀਰ ਦੋਨਾਂ ਦਾ ਇਕੱਠਾ ਪਾਠ ਹੁੰਦਾ ਹੈ।
ਇਸ ਨੂੰ ਕਿਹਾ ਜਾਂਦਾ ਹੈ ਜੀਵਾਤਮਾ। ਪਵਿੱਤਰ ਜੀਵਾਤਮਾ, ਅਪਵਿੱਤਰ ਜੀਵਾਤਮਾ। ਤੁਸੀਂ ਬੱਚਿਆਂ ਦੀ ਬੁੱਧੀ ਵਿੱਚ ਹੈ। ਸਤਯੁਗ ਵਿੱਚ ਬਹੁਤ ਥੋੜੇ ਦੇਵੀ ਦੇਵਤਾ ਹੁੰਦੇ ਨੇ। ਫਿਰ ਆਪਣੇ ਲਈ ਕਹਾਂਗੇ ਅਸੀਂ ਜੀਵਾਤਮਾ ਜੋ ਸਤਯੁਗ ਵਿੱਚ ਪਾਵਨ ਸੀ, ਉਹ ਚੁਰਾਸੀ ਜਨਮਾਂ ਤੋਂ ਬਾਅਦ ਪਤਿਤ ਬਣੀਆਂ ਨੇ। ਪਤਿਤ ਤੋਂ ਪਾਵਨ, ਪਾਵਨ ਤੋਂ ਪਤਿਤ, ਇਹ ਚੱਕਰ ਫਿਰਦਾ ਰਹਿੰਦਾ ਹੈ। ਯਾਦ ਵੀ ਉਸ ਪਤਿਤ ਪਾਵਨ ਬਾਪ ਨੂੰ ਕਰਦੇ ਨੇ। ਹਰ ਪੰਜ ਹਜ਼ਾਰ ਵਰੇ ਬਾਅਦ ਬਾਬਾ ਇੱਕ ਵਾਰ ਆਉਂਦੇ ਨੇ, ਆ ਕੇ ਸਵਰਗ ਦੀ ਸਥਾਪਨਾ ਕਰਦੇ ਨੇ। ਭਗਵਾਨ ਇੱਕ ਹੈ, ਜ਼ਰੂਰ ਉਹੀ ਪੁਰਾਣੀ ਦੁਨੀਆ ਨੂੰ ਨਵਾਂ ਬਣਾਉਣਗੇ। ਨਵੇਂ ਨੂੰ ਪੁਰਾਣਾ ਕੌਣ ਬਣਾਉਂਦਾ? ਰਾਵਣ, ਕਿਉਂਕਿ ਰਾਵਣ ਹੀ ਦੇਹ ਅਭਿਮਾਨੀ ਬਣਾਉਂਦੇ ਨੇ। ਦੁਸ਼ਮਣ ਨੂੰ ਜਲਾਇਆ ਜਾਂਦਾ ਹੈ ਨਾ, ਮਿੱਤਰ ਨੂੰ ਨਹੀਂ ਜਲਾਇਆ ਜਾਂਦਾ। ਸਰਬ ਦਾ ਮਿੱਤਰ ਇੱਕ ਬਾਪ ਹੈ ਜੋ ਸਰਬ ਦੀ ਸਦਗਤੀ ਕਰਦੇ ਨੇ। ਉਹਨਾਂ ਨੂੰ ਸਭ ਯਾਦ ਕਰਦੇ ਨੇ, ਕਿਉਂਕਿ ਉਹ ਹੈ ਹੀ ਸੁੱਖ ਦੇਣ ਵਾਲਾ ਸਭ ਨੂੰ। ਜ਼ਰੂਰ ਦੁੱਖ ਦੇਣ ਵਾਲਾ ਵੀ ਕੋਈ ਹੋਵੇਗਾ ਨਾ। ਉਹ ਹੈ ਪੰਜ ਵਿਕਾਰਾਂ ਰੂਪੀ ਰਾਵਣ। ਅੱਧਾ ਕਲਪ ਰਾਮ ਰਾਜ, ਅੱਧਾ ਕਲਪ ਰਾਵਣ ਰਾਜ। ਸਵਾਸਤਿਕਾ ਨਿਕਾਲਦੇ ਨੇ ਨਾ, ਇਸ ਦਾ ਅਰਥ ਬਾਪ ਸਮਝਾਉਂਦੇ ਨੇ। ਇਸ ਵਿੱਚ ਪੂਰਾ ਚੌਥਾ ਹੁੰਦਾ ਹੈ, ਜ਼ਰਾ ਵੀ ਘੱਟ ਜ਼ਿਆਦਾ ਨਹੀਂ। ਇਹ ਡਰਾਮਾ ਬੜਾ ਐਕਿਊਰੇਟ ਹੈ, ਕੋਈ ਸਮਝਦੇ ਨੇ। ਅਸੀਂ ਇਸ ਡਰਾਮਾ ਤੋਂ ਨਿਕਲ ਜਾਈਏ, ਬਹੁਤ ਦੁਖੀ ਹਾਂ। ਇਸ ਤੋਂ ਤਾਂ ਜਾ ਕੇ ਜੋਤੀ ਜੋਤ ਸਮਾ ਜਾਈਏ ਜਾਂ ਬ੍ਰਹਮ ਵਿੱਚ ਲੀਨ ਹੋ ਜਾਈਏ, ਲੇਕਿਨ ਕੋਈ ਵੀ ਜਾ ਨਹੀਂ ਸਕਦਾ। ਕੀ ਕੀ ਖਿਆਲਾਤ ਕਰਦੇ ਨੇ। ਭਗਤੀ ਮਾਰਗ ਵਿੱਚ ਪ੍ਰਯਤਨ ਵੀ ਵੱਖ-ਵੱਖ ਕਰਦੇ ਨੇ। ਸੰਨਿਆਸੀ ਸਰੀਰ ਛੱਡਣਗੇ, ਐਵੇਂ ਕਭੀ ਨਹੀਂ ਕਹਿਣਗੇ ਕਿ ਸਵਰਗ ਜਾਂ ਵੈਕੁੰਠ ਪਧਾਰ ਗਿਆ। ਪ੍ਰਵਿਰਤੀ ਵਾਲੇ ਕਹਿਣਗੇ ਫਲਾਣਾ ਸਵਰਗ ਪਧਾਰਿਆ। ਆਤਮਾਵਾਂ ਨੂੰ ਸਵਰਗ ਯਾਦ ਹੈ ਨਾ? ਤੁਹਾਨੂੰ ਸਭ ਤੋਂ ਜ਼ਿਆਦਾ ਯਾਦ ਹੈ। ਤੁਹਾਨੂੰ ਦੋਨਾਂ ਦੀ ਹਿਸਟਰੀ ਜੀਓਗ੍ਰਾਫੀ ਦਾ ਪਤਾ ਹੈ, ਹੋਰ ਕਿਸੇ ਨੂੰ ਪਤਾ ਨਹੀਂ। ਤੁਹਾਨੂੰ ਪਤਾ ਨਹੀਂ ਸੀ। ਹੁਣ ਬਾਪ ਬੈਠ ਬੱਚਿਆਂ ਨੂੰ ਸਾਰੇ ਰਾਜ਼ ਸਮਝਾਉਂਦੇ ਨੇ। ਇਹ ਮਨੁੱਖ ਸ੍ਰਿਸ਼ਟੀ ਰੂਪੀ ਵ੍ਰਿਖ ਹੈ। ਇਸ ਵ੍ਰਿਖ ਦਾ ਜ਼ਰੂਰ ਬੀਜ ਵੀ ਤਾਂ ਹੋਣਾ ਚਾਹੀਦਾ ਹੈ ਨਾ। ਬਾਪ ਸਮਝਾਉਂਦੇ ਨੇ ਪਾਵਨ ਦੁਨੀਆ ਕਿਵੇਂ ਪਤਿਤ ਬਣਦੀ ਹੈ, ਫਿਰ ਮੈਂ ਪਾਵਨ ਕਿਵੇਂ ਬਣਾਉਂਦਾ ਹਾਂ। ਪਾਵਨ ਦੁਨੀਆ ਨੂੰ ਕਿਹਾ ਜਾਂਦਾ ਸਵਰਗ। ਸਵਰਗ ਪਾਸਟ ਹੋ ਗਿਆ, ਫਿਰ ਜ਼ਰੂਰ ਰਿਪੀਟ ਹੋਣਾ ਹੈ। ਇਸ ਲਈ ਕਿਹਾ ਜਾਂਦਾ ਵਰਲਡ ਦੀ ਹਿਸਟਰੀ ਰਿਪੀਟ ਹੁੰਦੀ ਹੈ। ਵਰਲਡ ਹੀ ਪੁਰਾਣੀ ਤੋਂ ਨਵੀਂ, ਨਵੀਂ ਤੋਂ ਪੁਰਾਣੀ ਹੁੰਦੀ ਹੈ। ਰਿਪੀਟ ਮਾਨਾ ਹੀ ਡਰਾਮਾ ਹੈ। ਡਰਾਮਾ ਅੱਖਰ ਬਹੁਤ ਸ਼ੋਭਦਾ ਹੈ, ਚੰਗਾ ਹੈ। ਚੱਕਰ ਹੂ ਬਹੂ ਫਿਰਦਾ ਹੀ ਰਹਿੰਦਾ। ਨਾਟਕ ਨੂੰ ਹੂ ਬਹੂ ਨਹੀਂ ਕਿਹਾ ਜਾਂਦਾ। ਕੋਈ ਬਿਮਾਰ ਹੋ ਜਾਂਦੇ ਤਾਂ ਛੁੱਟੀ ਲੈ ਲੈਂਦੇ ਨੇ। ਤੁਸੀਂ ਬੱਚਿਆਂ ਦੀ ਬੁੱਧੀ ਵਿੱਚ ਹੈ, ਅਸੀਂ ਪੂਜੇ ਦੇਵਤਾ ਸੀ, ਫਿਰ ਪੁਜਾਰੀ ਬਣੇ। ਬਾਪ ਆ ਕੇ ਪਤਿਤ ਤੋਂ ਪਾਵਨ ਬਣਾਉਣ ਦੀ ਯੁਕਤੀ ਦੱਸਦੇ ਨੇ, ਜੋ ਪੰਜ ਹਜ਼ਾਰ ਪਹਿਲੇ ਦੱਸੀ ਸੀ। ਸਿਰਫ ਕਹਿੰਦੇ ਨੇ ਬੱਚੇ ਮੈਨੂੰ ਯਾਦ ਕਰੋ।
ਬਾਪ ਪਹਿਲੇ ਪਹਿਲੇ ਤੁਹਾਨੂੰ ਆਤਮ ਅਭਿਮਾਨੀ ਬਣਾਉਂਦੇ ਨੇ। ਪਹਿਲੇ ਪਹਿਲੇ ਇਹੀ ਪਾਠ ਦਿੰਦੇ ਨੇ, ਬੱਚੇ ਆਪਣੇ ਆਪ ਨੂੰ ਆਤਮਾ ਸਮਝੋ, ਬਾਪ ਨੂੰ ਯਾਦ ਕਰੋ। ਐਨਾ ਤੁਹਾਨੂੰ ਯਾਦ ਕਰਾਂਦਾ ਹਾਂ, ਫਿਰ ਵੀ ਤੁਸੀਂ ਭੁੱਲ ਜਾਂਦੇ ਹੋ। ਭੁੱਲਦੇ ਹੀ ਰਹੋਗੇ ਜਦੋਂ ਤੱਕ ਡਰਾਮਾ ਦਾ ਅੰਤ ਆਵੇ। ਅੰਤ ਵਿੱਚ ਜਦੋਂ ਵਿਨਾਸ਼ ਦਾ ਸਮੇਂ ਹੋਵੇਗਾ, ਪੜ੍ਹਾਈ ਪੂਰੀ ਹੋ ਜਾਵੇਗੀ, ਫਿਰ ਤੁਸੀਂ ਸਰੀਰ ਛੱਡ ਦਿਓਗੇ। ਜਿਵੇਂ ਸੱਪ ਦੀ ਪੁਰਾਣੀ ਜਿਵੇਂ ਸੱਪ ਵੀ ਪੁਰਾਣੀ ਖੱਲ ਛੋੜ ਦਿੰਦਾ ਹੈ ਨਾ। ਬਾਪ ਸਮਝਾਉਂਦੇ ਨੇ, ਤੁਸੀਂ ਜਦੋਂ ਬੈਠਦੇ ਹੋ, ਚੱਲਦੇ ਫਿਰਦੇ ਹੋ, ਦੇਹੀ ਅਭਿਮਾਨੀ ਹੋ ਕੇ ਰਹੋ। ਅੱਗੇ ਤੁਹਾਨੂੰ ਦੇਹ ਅਭਿਮਾਨ ਸੀ, ਹੁਣ ਬਾਪ ਕਹਿੰਦੇ ਨੇ ਆਤਮ ਅਭਿਮਾਨੀ ਬਣੋ। ਦੇਹ ਅਭਿਮਾਨ ਵਿੱਚ ਆਉਣ ਨਾਲ ਤੁਹਾਨੂੰ ਪੰਜ ਵਿਕਾਰ ਪਕੜ ਲੈਂਦੇ ਨੇ। ਆਤਮ ਅਭਿਮਾਨੀ ਬਣਨ ਨਾਲ ਕੋਈ ਵਿਕਾਰ ਨਹੀਂ ਪਕੜੇਗਾ। ਦੇਹੀ ਅਭਿਮਾਨੀ ਬਣ ਬਾਪ ਨੂੰ ਬਹੁਤ ਪਿਆਰ ਨਾਲ ਯਾਦ ਕਰਨਾ ਹੈ। ਆਤਮਾਵਾਂ ਨੂੰ ਪਰਮਾਤਮਾ ਬਾਪ ਦਾ ਪਿਆਰ ਮਿਲਦਾ ਹੈ। ਇਹ ਸੰਗਮ ਯੁੱਗ ਤੇ ਇਸ ਨੂੰ ਕਲਿਆਣਕਾਰੀ ਸੰਗਮ ਕਿਹਾ ਜਾਂਦਾ ਹੈ, ਜਦ ਕਿ ਬਾਪ ਬੱਚੇ ਆ ਕੇ ਮਿਲਦੇ ਨੇ। ਤੁਸੀਂ ਆਤਮਾ ਵੀ ਸਰੀਰ ਵਿੱਚ ਹੋ, ਬਾਪ ਵੀ ਸਰੀਰ ਵਿੱਚ ਆ ਕੇ ਤੁਸੀਂ ਆਤਮਾਵਾਂ ਨੂੰ ਨਿਸ਼ਚੈ ਕਰਾਉਂਦੇ ਨੇ। ਬਾਪ ਇੱਕ ਵਾਰ ਆਉਂਦੇ ਨੇ, ਜਦ ਕਿ ਸਭ ਨੂੰ ਵਾਪਿਸ ਘਰ ਲੈ ਜਾਣਾ ਹੈ। ਸਮਝਾਉਂਦੇ ਵੀ ਨੇ, ਮੈਂ ਤੁਹਾਨੂੰ ਕਿਵੇਂ ਵਾਪਿਸ ਲੈ ਕੇ ਜਾਵਾਂਗਾ। ਤੁਸੀਂ ਕਹਿੰਦੇ ਹੋ ਅਸੀਂ ਸਾਰੇ ਪਤਿਤ ਹਾਂ, ਤੁਸੀਂ ਪਾਵਨ ਹੋ, ਤੁਸੀਂ ਆ ਕੇ ਸਾਨੂੰ ਪਾਵਨ ਬਣਾਓ। ਤੁਸੀਂ ਬੱਚਿਆਂ ਨੂੰ ਪਤਾ ਨਹੀਂ ਕਿ ਬਾਬਾ ਕਿਵੇਂ ਆ ਕੇ ਪਾਵਨ ਬਣਾਉਣਗੇ। ਜਦੋਂ ਤੱਕ ਪਾਵਨ ਨਹੀਂ ਉਦੋਂ ਤੱਕ ਕੀ ਜਾਣਨ। ਇਹ ਵੀ ਤੁਸੀਂ ਸਮਝਦੇ ਹੋ ਆਤਮਾ ਛੋਟਾ ਸਟਾਰ ਹੈ, ਬਾਪ ਵੀ ਛੋਟਾ ਸਟਾਰ ਹੈ, ਪਰ ਉਹ ਗਿਆਨ ਦਾ ਸਾਗਰ, ਸ਼ਾਂਤੀ ਦਾ ਸਾਗਰ ਤੁਹਾਨੂੰ ਵੀ ਆਪ ਸਮਾਨ ਬਣਾਉਂਦੇ ਨੇ। ਇਹ ਗਿਆਨ ਤੁਸੀਂ ਬੱਚਿਆਂ ਨੂੰ ਹੈ, ਜੋ ਫਿਰ ਤੁਸੀਂ ਸਭ ਨੂੰ ਸਮਝਾਉਂਦੇ ਹੋ। ਫਿਰ ਸਤਯੁਗ ਵਿੱਚ ਜਦੋਂ ਤੁਸੀਂ ਹੋਗੇ ਇਹ ਗਿਆਨ ਸੁਣਾਓਗੇ ਕਿ ਨਹੀਂ? ਗਿਆਨ ਸਾਗਰ ਬਾਪ ਇੱਕ ਹੈ ਜੋ ਤੁਹਾਨੂੰ ਹੁਣ ਪੜ੍ਹਾਉਂਦੇ ਨੇ। ਜੀਵਨ ਕਹਾਣੀ ਸਭ ਦੀ ਚਾਹੀਦੀ ਹੈ ਨਾ, ਉਹ ਬਾਪ ਹੀ ਸੁਣਾਉਂਦੇ ਰਹਿੰਦੇ, ਪਰ ਤੁਸੀਂ ਘੜੀ ਘੜੀ ਭੁੱਲ ਜਾਂਦੇ ਹੋ। ਤੁਹਾਡੀ ਮਾਇਆ ਦੇ ਨਾਲ ਯੁੱਧ ਹੈ। ਤੁਸੀਂ ਫੀਲ ਕਰਦੇ ਹੋ ਬਾਬਾ ਨੂੰ ਅਸੀਂ ਯਾਦ ਕਰਦੇ ਹਾਂ, ਫਿਰ ਭੁੱਲ ਜਾਂਦੇ ਹਾਂ। ਬਾਪ ਕਹਿੰਦੇ ਮਾਇਆ ਤੁਹਾਡੀ ਦੁਸ਼ਮਣ ਹੈ ਜੋ ਤੁਹਾਨੂੰ ਭੁਲਾ ਦਿੰਦੀ, ਅਰਥਾਤ ਬਾਪ ਤੋਂ ਬੇਮੁਖ ਕਰ ਦਿੰਦੀ ਹੈ। ਤੁਸੀਂ ਇੱਕ ਵਾਰ ਬਾਪ ਦੇ ਸਨਮੁਖ ਹੁੰਦੇ ਹੋ, ਬਾਪ ਇੱਕ ਵਾਰ ਵਰਸਾ ਦਿੰਦੇ ਨੇ, ਫਿਰ ਬਾਪ ਨੂੰ ਸਨਮੁਖ ਆਉਣ ਦੀ ਦਰਕਾਰ ਨਹੀਂ। ਪਾਪ ਆਤਮਾ ਤੋਂ ਪੁੰਨ ਆਤਮਾ ਸਵਰਗ ਦਾ ਮਾਲਿਕ ਬਣਾਇਆ, ਬਸ ਫਿਰ ਕੀ ਆ ਕੇ ਕਰਨਗੇ? ਤੁਸੀਂ ਬੁਲਾਇਆ, ਮੈਂ ਬਿਲਕੁਲ ਪੂਰੇ ਟਾਈਮ ਤੇ ਆਇਆ। ਹਰ ਪੰਜ ਹਜ਼ਾਰ ਵਰੇ ਬਾਅਦ ਮੈਂ ਆਪਣੇ ਸਮੇਂ ਤੇ ਆਂਦਾ ਹਾਂ, ਇਹ ਕਿਸੇ ਨੂੰ ਪਤਾ ਨਹੀਂ। ਸ਼ਿਵਰਾਤਰੀ ਕਿਉਂ ਮਨਾਉਂਦੇ ਨੇ, ਉਸਨੇ ਕੀ ਕੀਤਾ, ਕਿਸੇ ਨੂੰ ਪਤਾ ਨਹੀਂ। ਇਸ ਲਈ ਸ਼ਿਵਰਾਤਰੀ ਦੀ ਹੋਲੀਡੇ ਆਦਿ ਕੁਝ ਨਹੀਂ ਕਰਦੇ। ਹੋਰ ਸਭ ਦੀ ਹੋਲੀਡੇ ਛੁੱਟੀ ਕਰਦੇ ਨੇ, ਲੇਕਿਨ ਸ਼ਿਵ ਬਾਬਾ ਆਂਦੇ, ਇੰਨਾ ਪਾਠ ਵਜਾਉਂਦੇ, ਕਿਸੇ ਨੂੰ ਪਤਾ ਨਹੀਂ ਲੱਗਦਾ।
ਅਰਥ ਨਹੀਂ ਜਾਣਦੇ। ਭਾਰਤ ਵਿੱਚ ਕਿੰਨਾ ਗਿਆਨ ਹੈ। ਤੁਸੀਂ ਬੱਚੇ ਜਾਣਦੇ ਹੋ ਸ਼ਿਵ ਬਾਬਾ ਹੀ ਉੱਚੇ ਤੇ ਉੱਚਾ। ਜ਼ਰੂਰ ਮਨੁੱਖਾਂ ਨੂੰ ਉੱਚ ਤੇ ਉੱਚ ਬਣਾਉਣਗੇ ਨਾ। ਬਾਪ ਕਹਿੰਦੇ ਨੇ, ਮੈਂ ਇਹਨਾਂ ਨੂੰ ਗਿਆਨ ਦਿੱਤਾ, ਯੋਗ ਸਿਖਾਇਆ, ਫਿਰ ਇਹ ਨਰ ਤੋਂ ਨਾਰਾਇਣ ਬਣਿਆ। ਉਹਨਾਂ ਨੇ ਨੌਲੇਜ ਸੁਣੀ। ਇਹ ਗਿਆਨ ਤੁਹਾਡੇ ਲਈ ਹੈ, ਹੋਰ ਕਿਸੇ ਦੇ ਲਈ ਸ਼ੋਭਦਾ ਨਹੀਂ। ਤੁਹਾਨੂੰ ਫਿਰ ਤੋਂ ਬਣਨਾ ਹੈ, ਹੋਰ ਕੋਈ ਨਹੀਂ ਬਣਦੇ। ਇਹ ਹੈ ਨਰ ਤੋਂ ਨਾਰਾਇਣ ਬਣਨ ਦੀ ਕਥਾ। ਜਿਨ੍ਹਾਂ ਨੇ ਹੋਰ ਧਰਮ ਸਥਾਪਨ ਕੀਤੇ, ਸਭ ਪੁਨਰ ਜਨਮ ਲੈਂਦੇ ਲੈਂਦੇ ਤਮੋ ਪ੍ਰਧਾਨ ਬਣੇ। ਫਿਰ ਉਹਨਾਂ ਸਭ ਨੂੰ ਸਤੋ ਪ੍ਰਧਾਨ ਬਣਨਾ ਹੈ। ਉਸ ਪਦਵੀ ਅਨੁਸਾਰ ਫਿਰ ਰਿਪੀਟ ਕਰਨਾ ਹੈ। ਉੱਚ ਪਾਠਧਾਰੀ ਬਣਨ ਦੇ ਲਈ ਤੁਸੀਂ ਕਿੰਨਾ ਪੁਰਸ਼ਾਰਥ ਕਰ ਰਹੇ ਹੋ? ਪੁਰਸ਼ਾਰਥ ਕਰਾ ਕੌਣ ਰਿਹਾ ਹੈ? ਬਾਬਾ। ਜਦੋਂ ਤੁਸੀਂ ਉੱਚਾ ਬਣ ਜਾਂਦੇ ਹੋ ਫਿਰ ਯਾਦ ਨਹੀਂ ਕਰਦੇ। ਸਵਰਗ ਵਿੱਚ ਥੋੜੀ ਯਾਦ ਕਰੋਗੇ। ਉੱਚੇ ਤੇ ਉੱਚਾ ਹੈ ਬਾਪ, ਫਿਰ ਬਣਾਉਂਦੇ ਵੀ ਉੱਚਾ ਨੇ। ਨਾਰਾਇਣ ਤੋਂ ਪਹਿਲੇ ਸ਼੍ਰੀ ਕ੍ਰਿਸ਼ਨ ਹੈ। ਫਿਰ ਤੁਸੀਂ ਐਵੇਂ ਕਿਉਂ ਕਹਿੰਦੇ ਹੋ ਨਰ ਤੋਂ ਨਾਰਾਇਣ ਬਣੀਏ? ਕਿਉਂ ਨਹੀਂ ਕਹਿੰਦੇ ਨਰ ਤੋਂ ਕ੍ਰਿਸ਼ਨ ਬਣੀਏ? ਪਹਿਲੇ ਨਾਰਾਇਣ ਥੋੜੀ ਬਣੋਗੇ, ਪਹਿਲੇ ਤਾਂ ਪ੍ਰਿੰਸ ਸ਼੍ਰੀ ਕ੍ਰਿਸ਼ਨ ਬਣੋਗੇ ਨਾ। ਬੱਚਾ ਤਾਂ ਫੁੱਲ ਹੁੰਦਾ ਹੈ, ਉਹ ਤਾਂ ਫਿਰ ਵੀ ਯੁਗਲ ਬਣ ਜਾਂਦੇ। ਮਹਿਮਾ ਬ੍ਰਹਮਚਾਰੀ ਦੀ ਹੁੰਦੀ ਹੈ। ਛੋਟੇ ਬੱਚੇ ਨੂੰ ਸਤੋ ਪ੍ਰਧਾਨ ਕਿਹਾ ਜਾਂਦਾ। ਤੁਸੀਂ ਬੱਚਿਆਂ ਨੂੰ ਖਿਆਲ ਵਿੱਚ ਆਉਣਾ ਚਾਹੀਦਾ ਹੈ, ਅਸੀਂ ਪਹਿਲੇ ਪਹਿਲੇ ਜ਼ਰੂਰ ਪ੍ਰਿੰਸ ਬਣਾਂਗੇ। ਗਾਇਆ ਵੀ ਜਾਂਦਾ ਬੈਗਰ ਟੂ ਪ੍ਰਿੰਸ। ਬੈਗਰ ਕਿਸ ਨੂੰ ਕਿਹਾ ਜਾਂਦਾ? ਆਤਮਾ ਨੂੰ ਹੀ ਸਰੀਰ ਦੇ ਨਾਲ ਬੈਗਰ ਜਾਂ ਸਾਹੂਕਾਰ ਕਹਿੰਦੇ ਨੇ। ਇਸ ਸਮੇਂ ਤੁਸੀਂ ਜਾਣਦੇ ਹੋ ਸਭ ਬੈਗਰ ਬਣ ਜਾਂਦੇ ਨੇ, ਸਭ ਖਤਮ ਹੋ ਜਾਂਦੇ ਨੇ। ਤੁਹਾਨੂੰ ਇਸ ਸਮੇਂ ਬੈਗਰ ਬਣਨਾ ਹੈ ਸਰੀਰ ਸਹਿਤ। ਪਾਈ ਪੈਸਾ ਜੋ ਕੁਛ ਹੈ ਸਭ ਖਤਮ ਹੋ ਜਾਣਗੇ। ਆਤਮਾ ਨੂੰ ਬੈਗਰ ਬਣਨਾ ਹੈ, ਸਭ ਕੁਝ ਛੱਡਣਾ ਹੈ, ਫਿਰ ਪ੍ਰਿੰਸ ਬਣਨਾ ਹੈ। ਤੁਸੀਂ ਜਾਣਦੇ ਹੋ ਧਨ ਦੌਲਤ ਆਦਿ ਸਭ ਛੱਡ ਕੇ ਬੈਗਰ ਬਣ ਕੇ ਅਸੀਂ ਘਰ ਜਾਵਾਂਗੇ, ਫਿਰ ਨਵੀਂ ਦੁਨੀਆ ਵਿੱਚ ਪ੍ਰਿੰਸ ਬਣ ਕੇ ਆਵਾਂਗੇ। ਜੋ ਕੁਝ ਹੈ ਸਭ ਕੁਝ ਛੋੜਨਾ ਹੈ। ਇਹ ਪੁਰਾਣੀ ਚੀਜ਼ ਕੋਈ ਕੰਮ ਦੀ ਨਹੀਂ। ਆਤਮਾ ਪਵਿੱਤਰ ਹੋ ਜਾਏਗੀ, ਫਿਰ ਆਵੇਗੀ ਇੱਥੇ ਪਾਠ ਵਜਾ। ਕਲਪ ਪਹਿਲੇ ਮਿਸਲ ਜਿੰਨਾ ਜਿੰਨਾ ਤੁਸੀਂ ਧਾਰਨਾ ਕਰੋਗੇ ਓਨਾ ਉੱਚ ਪਦ ਮਿਲੇਗਾ। ਭਲੇ ਇਸ ਸਮੇਂ ਕਿਸੇ ਕੋਲ ਪੰਜ ਕਰੋੜ ਨੇ, ਸਭ ਖਤਮ ਹੋ ਜਾਣਗੇ। ਅਸੀਂ ਫਿਰ ਤੋਂ ਆਪਣੀ ਨਵੀਂ ਦੁਨੀਆ ਵਿੱਚ ਜਾਂਦੇ ਹਾਂ। ਇੱਥੇ ਤੁਸੀਂ ਆਏ ਹੋ ਨਵੀਂ ਦੁਨੀਆ ਵਿੱਚ ਜਾਣ ਦੇ ਲਈ। ਹੋਰ ਕੋਈ ਸਤਸੰਗ ਨਹੀਂ ਜਿਸ ਵਿੱਚ ਕੋਈ ਸਮਝੇ।
ਅਸੀਂ ਨਵੀਂ ਦੁਨੀਆ ਦੇ ਲਈ ਪੜ੍ਹ ਰਹੇ ਹਾਂ। ਤੁਸੀਂ ਬੱਚਿਆਂ ਦੀ ਬੁੱਧੀ ਵਿੱਚ ਹੈ, ਬਾਬਾ ਸਾਨੂੰ ਪਹਿਲੇ ਬੈਗਰ ਬਣਾ ਕੇ ਫਿਰ ਪ੍ਰਿੰਸ ਬਣਾਉਂਦੇ ਨੇ। ਦੇ ਦੇ ਸਭ ਸੰਬੰਧ ਛੋੜੋ ਤਾਂ ਬੈਗਰ ਠਹਿਰੇ ਨਾ, ਕੁਝ ਵੀ ਹੈ ਨਹੀਂ। ਹੁਣ ਭਾਰਤ ਵਿੱਚ ਕੁਝ ਨਹੀਂ। ਭਾਰਤ ਹੁਣ ਬੈਗਰ ਇਨਸਾਲਵੈਂਟ ਹੈ, ਫਿਰ ਸਾਲਵੈਂਟ ਹੋਵੇਗਾ। ਕੌਣ ਬਣਾਉਂਦੇ ਨੇ? ਆਤਮਾ ਸਰੀਰ ਦੁਆਰਾ ਬਣਦੀ ਹੈ। ਹੁਣ ਰਾਜਾ ਰਾਣੀ ਹੈ ਨਹੀਂ, ਉਹ ਵੀ ਇਨਸਾਲਵੈਂਟ ਨੇ। ਰਾਜਾ ਰਾਣੀ ਦਾ ਤਾਜ ਵੀ ਨਹੀਂ ਹੈ, ਨਾ ਉਹ ਤਾਜ ਹੈ ਨਾ ਰਤਨ ਜੜਿਤ ਤਾਜ ਹੈ। ਅੰਧੇਰ ਨਗਰੀ ਹੈ, ਸਰਵਿਆਪੀ ਕਹਿ ਦਿੰਦੇ। ਗੋਇਆ ਸਭ ਵਿੱਚ ਭਗਵਾਨ ਹੈ, ਸਭ ਇੱਕ ਸਮਾਨ ਨੇ, ਕੁੱਤੇ ਬਿੱਲੀ ਸਭ ਵਿੱਚ। ਇਸ ਨੂੰ ਕਿਹਾ ਜਾਂਦਾ ਅੰਧੇਰ ਨਗਰੀ ਚੌਪਟ ਰਾਜਾ। ਤੁਸੀਂ ਬ੍ਰਾਹਮਣਾਂ ਦੀ ਰਾਤ ਸੀ, ਹੁਣ ਸਮਝਦੇ ਹੋ। ਗਿਆਨ ਦਿਨ ਆ ਰਿਹਾ ਹੈ। ਸਤਯੁਗ ਵਿੱਚ ਸਭ ਜਾਗਦੀ ਜੋਤ ਨੇ, ਹੁਣ ਦੀਵਾ ਬਿਲਕੁਲ ਡਲ ਹੋ ਗਿਆ ਹੈ। ਭਾਰਤ ਵਿੱਚ ਦੀਵਾ ਜਗਾਉਣ ਦੀ ਰਸਮ ਹੈ, ਹੋਰ ਕੋਈ ਥੋੜੀ ਦੀਵਾ ਜਗਾਉਂਦੇ ਨੇ। ਤੁਹਾਡੀ ਜੋਤੀ ਬੁਝਾਈ ਹੋਈ ਹੈ। ਸਤੋ ਪ੍ਰਧਾਨ ਵਿਸ਼ਵ ਦੇ ਮਾਲਿਕ ਸੀ, ਉਹ ਤਾਕਤ ਘੱਟ ਹੁੰਦੇ ਹੁੰਦੇ ਹੁਣ ਕੁਝ ਤਾਕਤ ਨਹੀਂ ਰਹੀ। ਬਾਪ ਆਏ ਨੇ ਤੁਹਾਨੂੰ ਤਾਕਤ ਦੇਣ ਦੇ ਲਈ। ਬੈਟਰੀ ਭਰਦੀ ਹੈ ਆਤਮਾ ਨੂੰ। ਪਰਮਾਤਮਾ ਬਾਪ ਦੀ ਯਾਦ ਰਹਿਣ ਨਾਲ ਬੈਟਰੀ ਭਰਦੀ ਜਾਂਦੀ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਹੁਣ ਨਾਟਕ ਪੂਰਾ ਹੋ ਰਿਹਾ ਹੈ, ਅਸੀਂ ਵਾਪਿਸ ਘਰ ਜਾਣਾ ਹੈ। ਇਸ ਲਈ ਆਤਮਾ ਨੂੰ ਬਾਪ ਦੀ ਯਾਦ ਨਾਲ ਸਤੋ ਪ੍ਰਧਾਨ ਪਾਵਨ ਜ਼ਰੂਰ ਬਣਾਉਣਾ ਹੈ। ਬਾਪ ਸਮਾਨ ਗਿਆਨ ਦਾ ਸਾਗਰ, ਸ਼ਾਂਤੀ ਦਾ ਸਾਗਰ ਹੁਣੇ ਹੀ ਬਣਨਾ ਹੈ। ਦੂਜਾ, ਇਸ ਦੇਹ ਤੋਂ ਪੂਰਾ ਬੇਗਰ ਬਣਨ ਦੇ ਲਈ ਬੁੱਧੀ ਵਿੱਚ ਰਹੇ, ਇਹਨਾਂ ਅੱਖਾਂ ਨਾਲ ਜੋ ਕੁਝ ਦੇਖਦੇ ਹਾਂ ਸਭ ਖਤਮ ਹੋ ਜਾਣਾ ਹੈ। ਅਸੀਂ ਬੈਕਰ ਟੂ ਪ੍ਰਿੰਸ ਬਣ ਰਹੇ ਹਾਂ। ਸਾਡੀ ਪੜ੍ਹਾਈ ਹੈ ਨਵੀਂ ਦੁਨੀਆ ਦੇ ਲਈ। ਵਰਦਾਨ ਹੈ ਚਮਤਕਾਰ ਦਿਖਾਉਣ ਦੀ ਬਜਾਏ ਅਵਿਨਾਸ਼ੀ ਭਾਗਯ ਦਾ ਚਮਕਦਾ ਹੁਆ ਸਿਤਾਰਾ ਬਣਾਉਣ ਵਾਲੇ ਸਿੱਧੀ ਸਰੂਪ ਭਵ। ਚਮਤਕਾਰ ਦਿਖਾਉਣ ਦੀ ਬਜਾਏ ਅਵਿਨਾਸ਼ੀ ਭਾਗਯ ਦਾ ਚਮਕਦਾ ਹੋਇਆ ਸਿਤਾਰਾ ਬਣਾਉਣ ਵਾਲੇ ਸਿੱਧੀ ਸਰੂਪ ਭਵ। ਅੱਜ ਕੱਲ੍ਹ ਜੋ ਅਲਪਕਾਲ ਦੀ ਸਿੱਧੀ ਵਾਲੇ ਨੇ, ਉਹ ਲਾਸਟ ਵਿੱਚ ਉੱਪਰ ਤੋਂ ਆਉਣ ਦੇ ਕਾਰਨ ਸਤੋ ਪ੍ਰਧਾਨ ਸਟੇਜ ਦੇ ਪ੍ਰਮਾਣ ਪਵਿੱਤਰਤਾ ਦੇ ਫਲਸਰੂਪ ਅਲਪਕਾਲ ਦੇ ਚਮਤਕਾਰ ਦਿਖਾਉਂਦੇ ਨੇ, ਲੇਕਿਨ ਉਹ ਸਿੱਧੀ ਸਦਾ ਕਾਲ ਦੀ ਨਹੀਂ ਰਹਿੰਦੀ, ਕਿਉਂਕਿ ਥੋੜੇ ਸਮੇਂ ਵਿੱਚ ਸਤੋ ਰਜੋ ਤਮੋ ਤਿੰਨੋਂ ਸਟੇਜਸ ਤੋਂ ਪਾਰ ਕਰਦੇ ਨੇ। ਤੁਸੀਂ ਪਵਿੱਤਰ ਆਤਮਾਵਾਂ ਸਦਾ ਸਿੱਧੀ ਸਰੂਪ ਹੋ। ਚਮਤਕਾਰ ਦਿਖਾਉਣ ਦੀ ਬਜਾਏ ਚਮਕਦੀ ਹੋਈ ਜੋਤੀ ਸਰੂਪ ਬਣਾਉਣ ਵਾਲੇ ਹੋ। ਅਵਿਨਾਸ਼ੀ ਭਾਗਯ ਦਾ ਚਮਕਦਾ ਹੋਇਆ ਸਿਤਾਰਾ ਬਣਾਉਣ ਵਾਲੇ ਹੋ। ਇਸ ਲਈ ਸਭ ਆਪ ਦੇ ਕੋਲ ਅੰਜਲੀ ਲੈਣ ਦੇ ਲਈ ਆਉਣਗੇ। ਸਲੋਗਨ ਹੈ, ਬੇਹੱਦ ਦੀ ਵੈਰਾਗ ਵ੍ਰਿਤੀ ਦਾ ਵਾਯੂਮੰਡਲ ਹੋਵੇ ਤਾਂ ਸਹਿਜ ਯੋਗੀ ਸਹਿਯੋਗੀ ਸਹਿਜ ਯੋਗੀ ਬਣ ਜਾਣਗੇ। ਬੇਹੱਦ ਦੀ ਵੈਰਾਗ ਵ੍ਰਿਤੀ ਦਾ ਵਾਯੂਮੰਡਲ ਹੋਵੇ ਤਾਂ ਸਹਿਯੋਗੀ ਸਹਿਜ ਯੋਗੀ ਬਣ ਜਾਣਗੇ। ਓਮ ਸ਼ਾਂਤੀ।